ਬਾਬਾ ਅਨਮੋਲ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਘੋੜਿਆਂ ਦੀ ਗੱਦੀ ਚੋਂ ਘੋੜਾ ਹੈ। ਲਓ ਜੀ, ਇੱਧਰ ਬਾਬਾ ਜੀ ਦਾ ਘੋੜਿਆਂ ਦਾ ਸਟੱਡ ਫਾਰਮ ਚੈੱਕ ਕਰੋ। ਲਓ ਜੀ, ਇਹਦਾ ਘੱਟੋ ਘੱਟ ਹੈਗਾ ਪੈਂਹਠ ਪੈਂਹਠ ਚੌਂਹਠ ਇੰਚ ਕੱਦ ਆ। ਸੋ ਬਾਬਾ ਜੀ ਦਾ ਜਿੱਥੇ ਗਾਵਾਂ ਮੱਝਾਂ ਦਾ ਫਾਰਮ ਹੈ, ਉੱਥੇ ਪਹੁੰਚ ਚੁੱਕੇ ਆ। ਬਾਬਾ ਜੀ ਕਹਿੰਦੇ ਇਹ ਗਾਂ ਬਾਈ ਤੇਈ ਕਿਲੋ ਦੁੱਧ ਦਿੰਦੀ। ਸੋ ਬਾਬਾ ਜੀ ਨੇ ਇੱਥੇ ਦੋ ਸੌ ਪਲੱਸ ਮੱਝਾਂ ਗਾਵਾਂ ਰੱਖੀਆਂ ਹੋਈਆਂ। ਦੱਸ ਰਹੇ ਨਾ ਕਿ ਬਾਬਾ ਜੀ ਪ੍ਰੋਜੈਕਟ ਲਾ ਰਹੇ ਨੇ ਕਿ ਗ੍ਰੀਨ ਸਿਟੀ ਬਣਾਉਣਾ, ਉਹਦੇ ਵਾਸਤੇ ਇਹ ਤਿਆਰੀ
ਹਨਾ। ਹੂੰ।
ਉਹਦੇ ਵਾਸਤੇ ਲਾਏ ਆ ਜੀ।
ਤਿਆਰੀ ਕਰ ਰਹੇ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਗੁਰਦੁਆਰਾ ਲੰਗਰ ਸਾਹਿਬ ਦੇ ਬਾਹਰ ਖੜੇ ਆ। ਸੋ ਅੱਜ ਆਪਾਂ ਚੱਲੇ ਆ ਡੇਅਰੀ ਫਾਰਮ ਤੇ, ਜਿੱਥੋਂ ਗੁਰੂ ਘਰ ਦਾ ਸਾਰਾ, ਜਿੱਥੇ ਮੱਝਾਂ ਗਾਵਾਂ ਰੱਖੀਆਂ ਹੋਈਆਂ, ਜਿੱਥੋਂ ਸਾਰਾ ਦੁੱਧ ਆਉਂਦਾ, ਘਿਓ ਬਣ ਕੇ ਆਉਂਦਾ। ਸੋ ਜਿੰਨਾ ਵੀ ਹੋ ਸਕਿਆ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਜਿਹੜਾ ਡੇਅਰੀ ਫਾਰਮ ਉਹ ਸ਼ਹਿਰ ਦੇ ਬਾਹਰੇ ਬਾਹਰ ਬਣਿਆ ਹੋਇਆ। ਸੋ ਹੁਣ ਆਪਾਂ ਉੱਥੇ ਚੱਲੇ ਆ।
ਨਾਲ ਨਰਸਰੀ ਵੀ ਆ।
ਹਾਂ, ਨਾਲ ਨਰਸਰੀ ਵੀ ਪ੍ਰੋਪਰ ਸਾਰਾ ਕੁਝ ਦਿਖਾਵਾਂਗੇ ਤੁਹਾਨੂੰ।
ਹੂੰ।
ਸੋ ਤੁਸੀਂ ਸਾਰਾ ਉੱਥੇ ਕਿ ਬਾਬਾ ਜੀ ਦੇ ਕਿੰਨੀਆਂ ਮੱਝਾਂ ਰੱਖੀਆਂ ਨੇ, ਕਿੰਨੀਆਂ ਗਾਵਾਂ ਨੇ, ਜਿਹੜਾ ਆਪਣਾ ਨਰਸਰੀ ਬਣੀ ਆ ਉਹਦੇ ਵਿੱਚ ਕਿਹੜੇ ਕਿਹੜੇ ਦਰਖਤ ਨੇ, ਕੀ ਕੁਝ ਹੈਗਾ, ਉਹ ਤੁਹਾਨੂੰ ਸਾਰਾ ਆਪਾਂ ਅੱਗੇ ਦਿਖਾਵਾਂਗੇ। ਸੋ ਲਾਸਟ ਤੱਕ ਜਰੂਰ ਦੇਖਿਓ। ਸੋ ਚਲੋ ਵੀਰ ਜੀ ਚੱਲੇ ਨੇ, ਆਓ ਵੀ।
ਆਪਣੇ ਨਾਲ ਇਹ ਆਪਾਂ ਨੂੰ ਗਾਈਡ ਕਰਨਗੇ।
ਹਾਂ, ਇਹ ਆਪਾਂ ਨੂੰ ਗਾਈਡ ਕਰ ਦੇਣਗੇ ਵੀਰੇ ਇੱਥੇ ਇੱਥੇ।
ਹਾਂ।
ਸੋ ਹੁਣ ਆਪਾਂ ਚੱਲਦੇ ਹਾਂ। ਸੋ ਗੁਰਦੁਆਰਾ ਲੰਗਰ ਸਾਹਿਬ ਦੇ ਬਾਹਰ ਖੜੇ ਸੀ, ਹੁਣ ਸਿੱਧਾ ਚੱਲਾਂਗੇ ਇੱਧਰ ਨੂੰ। ਸੰਗਤ ਬਹੁਤ ਆ ਰਹੀ ਹੈ, ਸੋ ਚਲਾਓ ਚੱਲੀਏ। ਸੋ ਵੀਰ ਜੀ ਲੈ ਕੇ ਚੱਲੇ ਨੇ। ਵੀਰੇ ਕਿਵੇਂ ਹੋ ਜੀ?
ਵਧੀਆ ਵਧੀਆ ਜੀ।
ਤੇ ਹੁਣ ਆਪਾਂ ਕਿੱਥੇ ਚੱਲੇ ਆ ਜੀ?
ਆਪਾਂ ਚੱਲੇ ਜੀ ਵਿਸ਼ਨਪੁਰੀ।
ਹਾਂ, ਬਿਸ਼ਨਪੁਰੀ ਚੱਲੇ ਆ ਬਾਬਾ ਜੀ ਦੇ ਡੇਅਰੀ ਫਾਰਮ ਤੇ। ਜੇ ਆਪਾਂ ਇਹ ਪਿੰਡ ਜਾਣਾ ਹੋਵੇ ਜਿੱਥੇ ਆਪਾਂ ਚੱਲੇ ਆ, ਸੋ ਇਹ ਇਹ ਰਸਤਾ ਕਿੱਧਰ ਦੀ ਜਾਂਦਾ ਜੀ?
ਇਹ ਰਸਤਾ ਜੀ ਜਿਵੇਂ ਕਿ ਕੌਠਾ ਹੋ ਕੇ ਕੌਠਾ ਹੋ ਕੇ ਵਿਸ਼ਨੂਪੁਰੀ, ਜਿੱਥੇ ਡੈਮ ਆ, ਤੇ ਉਧਰਲੇ ਪਾਸੇ ਜਾਣਾ ਪੈਂਦਾ।
ਹਾਂਜੀ, ਓਕੇ ਜੀ, ਓਕੇ। ਜਾਣ ਤੇ ਵੀਹ ਕੁ ਮਿੰਟ ਲੱਗ ਹੀ ਜਾਣਗੇ ਆਪਾਂ ਹਨਾ।
ਕਿੰਨੇ ਕਿਲੋਮੀਟਰ? ਵੀਹ ਕੁ ਮਿੰਟ ਬਹੁਤ। ਇੱਥੇ ਹੀ ਜਿਵੇਂ ਇੱਕ ਸਾਊਥ ਇੰਡੀਅਨ ਫੂਡ ਦੀ ਦੁਕਾਨ ਹੈ, ਬੈਂਗਲੌਰ ਦੀ ਫਰੈਂਚਾਈਜ਼ੀ, ਤੇ ਇਹ ਸਾਹਮਣੇ ਇੱਥੇ ਹੀ ਪੈਂਦੀ ਆ।
ਹਾਂਜੀ, ਠੀਕ ਆ ਜੀ। ਆ ਰਬੜੀ ਰਬੜੀ ਵਾਲਾ,
ਨਹੀਂ ਨਹੀਂ, ਉਪੀ ਟੂ, ਉਹ ਸਾਹਮਣੇ ਦੇਖਿਓ।
ਅੱਛਾ, ਉਹਨਾਂ ਦਾ ਡੋਸਾ ਬਹੁਤ ਫੇਮਸ ਹੈ।
ਹਾਂ, ਇਹ ਹਾਂਜੀ, ਇਹ ਘਿਓ ਚ ਬਣਾਉਂਦੇ ਜੀ ਡੋਸਾ।
ਅੱਛਾ, ਘਿਓ ਦੇ ਵਿੱਚ।
ਹਾਂਜੀ ਹਾਂ,
ਲਓ ਜੀ, ਇਹ ਕਿਹੜੀ ਸਾਈਡ ਰਹਿ ਜਾਂਦਾ ਜੇ ਕਿਸੇ ਨੇ ਆਉਣਾ?
ਇਹ ਜੀ ਹੈਗਾ ਪੁਲਿਸ ਹੈੱਡਕੁਆਟਰ ਹੈ ਜੀ ਇੱਥੇ, ਹਾਂ, ਗੋਵਰਧਨ ਘਾਟ।
ਅੱਛਾ, ਪੁਲਿਸ ਹੈੱਡਕੁਆਟਰ। ਲਓ ਜੀ, ਜਿਹੜੇ ਸਾਊਥ ਇੰਡੀਅਨ ਫੂਡ ਦੇ ਸ਼ੌਕੀਨ ਨੇ, ਜਾਣੀ ਕਿ ਡੋਸੇ ਦੇ, ਉਹ ਇੱਥੇ ਆ ਕੇ, ਹਾਂ, ਕੋਈ ਵੀ ਟਰਾਈ ਕਰਨਾ ਚਾਹੁੰਦੇ ਆ ਕਿ ਜਿਹਨੇ ਹਲੇ ਤੱਕ ਟਰਾਈ ਨਹੀਂ ਕੀਤਾ, ਉਹ ਇੱਥੇ ਆ ਕੇ ਟਰਾਈ ਇੱਕ ਵਾਰੀ ਜ਼ਰੂਰ ਕਰਕੇ ਜਾਇਓ ਵੀਰ ਜੀ ਦੇ ਕਹਿਣ ਤੇ।
ਜਾਂ ਟਰਾਈ ਵੀ ਕਰਨਾ ਚਾਹੁੰਦੇ ਕੋਈ।
ਬਿਲ
ਲਓ ਜੀ, ਆਪਾਂ ਆਪਾਂ ਵੀਰ ਜੀ ਉਧਰੋਂ ਆਏ ਆ ਨਾ, ਉਹ ਗੁਰੂ ਘਰ ਰਹਿ ਗਿਆ ਜੀ।
ਹਾਂਜੀ, ਉਹ ਹਿੱਸਾ ਜਿਵੇਂ ਪਾਣੀ ਡੈਮ ਤੋਂ ਅੱਗੇ ਨਿਕਲ ਜਾਂਦਾ ਹੈ, ਇਹ ਪਾਸੇ ਨਿਕਲ ਜਾਂਦਾ ਹੈ, ਪਰ ਇਹ ਪਾਣੀ ਥੋੜਾ ਜਿਹਾ ਸਾਫ਼ ਹੁੰਦਾ ਤੇ ਸ਼ਹਿਰ ਦਾ ਡਰੇਨ ਮਿਲ ਜਾਂਦਾ ਹੈ।
ਸੋ ਹਾਂਜੀ, ਲਓ ਜੀ, ਮੀਂਹ ਕਣਮਣ ਕਣਮਣ ਹੋਈ ਜਾਂਦੀ ਅੱਜ ਵੀਰੇ। ਡੇਲੀ ਕੋਈ ਮੀਂਹ ਆ ਜਾਂਦਾ ਹਨਾ।
ਹਾਂਜੀ ਹਾਂਜੀ, ਹੁਣ ਤਾਂ ਰੁੱਤ ਹੀ ਹੈ ਜੀ।
ਹਾਂਜੀ,
ਸੌ ਸਾਲਾਂ ਦਾ ਇਸ ਵਾਰੀ ਰਿਕਾਰਡ ਟੁੱਟ ਗਿਆ ਕਿ ਮਈ ਮਹੀਨੇ 'ਚ ਤਕਰੀਬਨ ਸਾਰਾ ਮਹੀਨਾ ਹੀ ਬਰਸਾਤ ਹੁੰਦੀ ਰਹੀ।
ਕਿਵੇਂ ਜੀ? ਇਹ ਹੁਣ ਜਿੱਦਣ ਦੇ ਅਸੀਂ ਆਏ ਉਦੋਂ ਵੀ ਡੇਲੀ ਬਰਸਾਤ, ਇੰਨਾ ਵਧੀਆ ਮੌਸਮ।
ਹਾਂਜੀ ਹਾਂ ਹਾਂਜੀ,
ਵੀਰ ਜੀ, ਲੋਕੀ ਕਹਿੰਦੇ ਗਰਮੀ 'ਚ ਉੱਥੇ ਜਾਣਾ ਬੜਾ ਔਖਾ ਇਦਾਂ, ਪਰ ਯਾਰ ਆਪਾਂ ਆਏ ਆ ਯਾਰ, ਮੀਂਹ ਪਈ ਜਾਂਦਾ, ਏਡਾ ਸੋਹਣਾ ਮੌਸਮ ਆ, ਜਿਹਨੇ ਆਪਦੇ ਪਰਿਵਾਰਾਂ ਨਾਲ ਆਉਣਾ ਜੀ ਸਦਕੇ ਆਓ ਜੀ ਆਇਆਂ।
ਬਿਲਕੁਲ। ਇਸ ਟਾਈਮ ਇਸ
ਲਓ ਜੀ, ਆ ਬਿਸ਼ਨਪੁਰੀ ਪਹੁੰਚ ਚੁੱਕੇ ਆ।
ਬਾਬਾ ਜੀ ਦਾ ਜਿੱਥੇ ਫਾਰਮ ਹਾਊਸ ਬਣੇ ਹੋਏ ਆ, ਮੱਝਾਂ ਗਾਵਾਂ ਜਿੱਥੇ ਰੱਖੀਆਂ ਨੇ, ਸੋ ਤੁਹਾਨੂੰ ਸਾਰਿਆਂ ਨੂੰ ਦਿਖਾਉਣੇ ਆ। ਸੋ ਬਾਬਾ ਜੀ ਦਾ ਜਿੱਥੇ ਗਾਵਾਂ ਮੱਝਾਂ ਦਾ ਫਾਰਮ ਆ, ਉੱਥੇ ਪਹੁੰਚ ਚੁੱਕੇ ਆ।
ਹੂੰ।
ਸੋ ਪਿੱਛੇ ਮੱਝਾਂ ਗਾਵਾਂ ਤੁਸੀਂ ਵੇਖ ਹੀ ਸਕਦੇ ਹੋ ਕਿ ਇੰਨੀ ਗਿਣਤੀ 'ਚ ਇੱਥੋਂ ਸਾਰਾ ਦੁੱਧ ਗੁਰਦੁਆਰਾ ਲੰਗਰ ਸਾਹਿਬ ਜਾਂਦਾ।
ਹੂੰ। ਨਾਲੇ ਸਫਾਈ ਵੇਖੋ ਕਿੰਨੀ ਵਧੀਆ ਹਨਾ ਸਾਰਿਆਂ।
ਹਾਂ, ਸਫਾਈ ਬਹੁਤ ਆ।
ਹੂੰ।
ਤੇ ਇੱਥੇ ਹੀਰੇ ਇੰਪੋਰਟਡ ਮੱਝਾਂ ਗਾਵਾਂ ਵੀ ਨੇ, ਉਹ ਤੁਹਾਨੂੰ ਆਪਾਂ ਅੱਗੇ ਸਾਰਾ ਦਿਖਾਉਣਾ ਹੈ ਕਿ ਕਿਹੜੀ ਕਿਹੜੀ ਨਸਲ ਦੀ ਇੱਥੇ ਮੱਝਾਂ ਗਾਵਾਂ ਹੈਗੀਆਂ।
ਹੂੰ। ਹੂੰ।
ਵਾਹ ਜੀ ਵਾਹ, ਇੱਧਰ ਵੇਖੋ ਗੁਰਦੁਆਰਾ ਲੰਗਰ ਸਾਹਿਬ ਦੀਆਂ ਕਿੰਨੀਆਂ ਮੱਝਾਂ ਤੇ ਗਾਵਾਂ ਬਾਬਾ ਜੀ ਨੇ ਇੱਥੇ ਰੱਖੀਆਂ ਹੋਈਆਂ, ਜਿੱਥੋਂ ਦੇ ਦੁੱਧ ਨਾਲ ਸਾਰਾ ਲੰਗਰ ਤਿਆਰ ਹੁੰਦਾ। ਸੋ ਗਿਣਤੀ ਕੋਈ ਨਹੀਂ ਆ, ਬਹੁਤ ਵੱਡਾ ਮੱਝਾਂ ਗਾਵਾਂ ਦਾ ਫਾਰਮ ਬਣਿਆ ਹੋਇਆ। ਸੋ ਲਓ ਜੀ, ਇੱਧਰ ਪੱਠੇ ਇੱਥੇ ਪਏ ਨੇ, ਮੱਝਾਂ ਦਾ ਚਾਰਾ ਇੱਥੋਂ ਤਿਆਰ ਹੁੰਦਾ ਜੇ। ਤੇ ਬਾਬਾ ਜੀ, ਆਹ ਮੱਝਾਂ ਦਾ ਸਾਰਾ ਪੱਠੇ ਲੈ ਕੇ ਕਿੱਥੋਂ ਆਉਣੇ ਹੁੰਦੇ ਹੋ?
ਇਹ ਤੇ ਲਾਗੇ ਪੈਲੀ ਇੱਥੇ।
ਅੱਛਾ, ਪਹਿਲੇ ਉੱਥੇ ਲਾਈ ਹੋਈ ਆ ਬਾਬਾ ਜੀ।
ਚੱਲ ਉਹ ਥੱਲੇ ਪੱਠੇ ਲਾਏ ਤੇ ਤੇਰਾਂ ਇਹ ਹੈਗੇ ਨੇ ਪੈਂਤੀ ਪੈਂਤੀ ਕਿੱਲੇ ਪੱਠੇ।
ਕਿੰਨੇ ਕਿੱਲੇ ਲਾਏ ਕਿੰਨੇ?
ਅੱਛਾ, ਪੈਂਤੀ ਕਿੱਲੇ ਪੱਠਿਆਂ ਦੇ ਆ।
ਪੈਂਤੀ ਕਿੱਲੇ ਪੱਠੇ।
ਤੁਸੀਂ ਆਪੇ ਸੋਚ ਲਓ ਕਿ ਪੈਂਤੀ ਕਿੱਲੇ ਪੱਠਿਆਂ ਦੇ ਤੇ ਮੱਝਾਂ ਗਾਵਾਂ ਕਿੰਨੀਆਂ ਹੋਣਗੀਆਂ। ਸੋ ਆ ਮੱਝਾਂ ਗਾਵਾਂ ਦੇ ਕੱਟੇ ਕੱਟੀਆਂ ਹਨਾ,
ਹੂੰ।
ਤੂੜੀ ਉਹ ਇੱਧਰ ਵੀਰੇ ਇੱਧਰ ਸੈੱਟ ਦਿਖਾ। ਸੋ ਲਓ ਜੀ, ਇੱਧਰ ਬਾਬਾ ਜੀ ਦਾ ਤਗੜਾ ਕਰਕੇ ਬਹੁਤ ਹੀ ਵੱਡਾ ਤੂੜੀ ਵਾਲਾ ਸ਼ੈੱਡ ਪਾਇਆ ਹੋਇਆ ਜੀ।
ਹਾਂ। ਹੂੰ।
ਸੋ ਤੂੜੀ ਵੀ ਬਾਕਮਾਲ ਤੇ ਇੱਧਰ ਫੀਡਾਂ ਵੀ ਪਈਆਂ ਹੋਈਆਂ ਨੇ।
ਦਲੀਆ ਤਿਆਰ ਹੁੰਦਾ ਹੈ।
ਇੱਥੋਂ ਆਪ ਹੀ ਤਿਆਰ ਕਰਦੇ ਆ ਨਾ, ਚੱਕੀ ਲਾਈ ਹੋਈ ਇੱਥੇ।
ਹਾਂ।
ਅੱਛਾ, ਆਪ ਦੀ ਬਾਬਾ ਜੀ ਨੇ ਚੱਕੀ ਲਾਈ ਹੋਈ ਆ ਤੇ ਆਪ ਦਾ ਦਲੀਆ ਤਿਆਰ ਕਰਦੇ ਨੇ। ਦਲੀਆ ਵੀ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ।
ਹਾਂ।
ਸੋ ਬਾਬਾ ਜੀ ਡੇਲੀ ਤਿਆਰ ਕਰਦੇ ਹੋ ਇਹ?
ਹਾਂ, ਡੇਲੀ ਡੇਲੀ।
ਅੱਛਾ, ਡੇਲੀ। ਸੋ ਬਾਬਾ ਜੀ ਬਹੁਤ ਟਾਈਮ ਤੋਂ ਇੱਥੇ ਸੇਵਾ ਕਰ ਰਹੇ ਨੇ। ਸੋ ਤੁਹਾਨੂੰ ਅੱਗੇ ਦਿਖਾਉਣੇ ਆ ਕਿ ਜਿਹੜੀਆਂ ਮੱਝਾਂ ਗਾਵਾਂ ਦੇ ਹਵਾਨੇ ਦੇਖਿਓ ਤੁਸੀਂ ਕਿ।
ਤੁਸੀਂ ਸਵੇਰੇ ਕਿੰਨੇ ਵਜੇ ਉੱਠਦੇ ਹੁੰਦੇ ਆ?
ਅਸੀਂ ਢਾਈ ਵਜੇ ਉੱਠਦੇ ਨੇ।
ਅੱਛਾ, ਢਾਈ ਵਜੇ।
ਅੱਛਾ, ਢਾਈ ਵਜੇ।
ਹਾਂਜੀ।
ਤੇ ਕਿੰਨੇ ਵਜੇ ਚੋਣੀਆਂ ਸ਼ੁਰੂ ਕਰ ਦਿੰਦੇ ਆ?
ਅੱਜ ਤਿੰਨ ਵਜੇ ਲੱਗ ਪੈਂਦੇ ਜੀ।
ਅੱਛਾ, ਤਿੰਨ ਵਜੇ।
ਤਿੰਨ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਚੋਂਦੇ ਤੁਸੀਂ?
ਚਾਹ ਪੀ ਕੇ ਤੇ ਤਿੰਨ ਵਜੇ ਤੋਂ ਬਾਅਦ ਸਾਢੇ ਛੇ ਵਜੇ ਚੋਈ ਜਾਂਦੀ।
ਸਾਢੇ ਛੇ ਵਜੇ ਤੋਂ ਲੱਗ ਜਾਂਦੇ।
ਸਾਢੇ ਤਿੰਨ ਘੰਟੇ ਲੱਗ ਜਾਂਦੇ ਸੱਜਣੋ ਪ੍ਰੋਪਰ, ਤੁਸੀਂ ਆਪੇ ਦੇਖ ਲਓ।
ਹੂੰ। ਹੂੰ।
ਬਾਬਾ ਜੀ,
ਆਹ ਸਾਰੀਆਂ ਮੱਝਾਂ ਦੁੱਧ ਵਾਲੀਆਂ ਨੇ।
ਅੱਛਾ, ਆਹ ਦੁੱਧ ਵਾਲੀ ਵੱਧ ਤੋਂ ਵੱਧ ਮੱਝ ਕਿੰਨਾ ਕੁ ਦੁੱਧ ਦਿੰਦੀ ਆ ਜੀ?
ਆਹ ਸਾਰੀਆਂ ਦੁੱਧ ਵੀਹ ਬਾਈ ਕਿਲੋ ਦੇ ਅੱਗੇ ਹੈਗਾ ਜੀ। ਉਹ ਮੈਂ ਉਹ ਮੈਂ ਤੇ ਦੋਵੇਂ ਥੱਲੇ ਹੈਗਾ ਜੀ।
ਅੱਛਾ, ਵੀਹ ਬਾਈ ਕਿਲੋ। ਤੇ ਉਹ ਤੁਸੀਂ ਹੋਰ ਗੱਲਾਂ ਛੱਡੋ ਯਾਰ, ਇਹਨਾਂ ਦੇ ਥੱਲੇ ਸਫਾਈ ਦੇਖੋ ਕਿੰਨੀ ਕਿੰਨੇ ਇੱਥੇ।
ਹੂੰ। ਮੈਟ ਵਿਛਾਏ ਹੋਏ ਇੱਧਰ।
ਹਾਂ, ਮੈਟ ਵਿਛਾਏ ਆ, ਪੱਖੇ ਚੌਵੀ ਘੰਟੇ ਚੱਲਦੇ ਆ। ਬਾਬਾ ਜੀ ਦੀ ਬਹੁਤ ਵੱਡੀ ਸੇਵਾ ਜੇ।
ਹਾਂ। ਹੂੰ।
ਸੋ ਅੱਗੇ ਆਪਾਂ ਦਿਖਾਉਣੇ ਤੁਹਾਨੂੰ ਉਧਰ, ਇਹ ਬਾਬਾ ਜੀ ਕਹਿੰਦੇ ਸੀ ਇੰਪੋਰਟਡ ਗਾਂ ਖੜੀ ਆ, ਉਹ ਇੰਪੋਰਟ ਕਰਾਈ ਸੀ, ਉਹ ਤੁਹਾਨੂੰ ਆਪਾਂ ਉਧਰ ਦਿਖਾ।
ਹੂੰ।
ਹਾਂ ਵੀ ਕਿਵੇਂ ਆ?
ਮੱਝਾਂ ਵੀ ਪੂਰੀਆਂ ਰਾਜੀ ਆ, ਜਿਵੇਂ ਕਹਿ ਦਈਏ ਨਾ ਆਪਾਂ।
ਹਾਂ, ਰਾਜੀ ਆ। ਸੋ ਸਾਡਾ ਇਹ ਮਕਸਦ ਆ ਜੀ ਤੁਹਾਨੂੰ ਸਾਰਿਆਂ ਨੂੰ ਦਿਖਾਇਆ ਜਾਵੇ ਕਿ ਗੁਰੂ ਘਰ ਦਾ ਗੁਰਦੁਆਰਾ ਲੰਗਰ ਸਾਹਿਬ ਦਾ ਜਿੰਨਾ ਵੀ ਲੰਗਰ ਆ, ਉਹ ਇਹਨਾਂ ਦੇ ਦੁੱਧ ਨਾਲ ਤਿਆਰ ਹੁੰਦਾ ਜੀ।
ਹੂੰ। ਚਾਹ ਬਣਦੀ ਆ ਜਿਵੇਂ ਸਾਰਾ ਕੁਝ, ਲੱਸੀ ਹਨਾ ਸਾਰਾ ਕੁਝ।
ਹਾਂ, ਚਾਹ ਬਣਦੀ ਆ, ਦੁੱਧ, ਲੱਸੀ, ਦਹੀਂ, ਜੋ ਕੁਝ ਵੀ ਹੁੰਦਾ, ਬਹੁਤ ਚੀਜ਼ਾਂ ਨੇ। ਬਾਬਾ ਜੀ, ਸਾਰੀਆਂ ਸਾਰੀਆਂ ਮਿਲਦੀਆਂ ਨੇ ਮੱਝਾਂ ਜੀ?
ਹਾਂ, ਸਾਰੀ ਸਾਰੀਆਂ ਦੁੱਧ ਵਾਲੀਆਂ
ਅੱਛਾ, ਆਹ ਸਾਰੀਆਂ ਜਿੰਨੀਆਂ ਇੱਧਰ ਤੁਸੀਂ ਗਾਵਾਂ ਆ ਮੱਝਾਂ ਗਾਵਾਂ ਦੇਖ ਰਹੇ ਹੋ, ਇਹ ਸਾਰੀਆਂ ਦੁੱਧ ਵਾਲੀਆਂ ਨੇ।
ਹੂੰ। ਆਪਣੇ ਮੱਝਾਂ ਜ਼ਿਆਦੀਆਂ ਨਾ ਇੱਥੇ, ਗਾਵਾਂ ਘੱਟ।
ਹਾਂ, ਗਾਵਾਂ ਘੱਟ ਨੇ ਬਾਬਾ ਜੀ। ਬਾਬਾ ਜੀ, ਟੋਟਲ ਕਿੰਨੀਆਂ ਕੁ ਮੱਝਾਂ ਗਾਵਾਂ ਨੇ ਜੀ?
ਇਹ ਦੋ ਸੌ ਤੋਂ ਉੱਪਰ
ਅੱਛਾ, ਦੋ ਸੌ ਤੋਂ ਉੱਪਰ।
ਦੋ ਸੌ ਦੋ ਸੌ ਪਲੱਸ।
ਉੱਪਰ
ਸੋ ਬਾਬਾ ਜੀ ਨੇ ਇੱਥੇ ਦੋ ਸੌ ਪਲੱਸ ਮੱਝਾਂ ਗਾਵਾਂ ਰੱਖੀਆਂ ਹੋਈਆਂ ਨੇ। ਸੋ ਵਿੱਚੋਂ ਬਾਬਾ ਜੀ ਕਿੰਨੀਆਂ ਕੁ ਦੁੱਧ ਦਿੰਦੀਆਂ ਨੇ?
ਦੁੱਧ ਵਾਲੀਆਂ ਪੰਜਾਹ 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 ਦੇ
ਆਹੋ, ਪਚਵੰਜਾ ਕੁ, ਪੰਜਾਹ ਪਚਵੰਜਾ ਦੁੱਧ ਦਿੰਦੀਆਂ ਨੇ। ਸੋ
ਹੂੰ।
ਉਹ ਸੂਣ ਵਾਲੀਆਂ ਵਿੱਚ ਜਿੱਦਾਂ ਹੈਗੀਆਂ ਨੇ ਵੀਹ ਤੀਹ ਸੂਣ ਵਾਲੀਆਂ ਵਿੱਚ।
ਬਾ-
ਅੱਛਾ ਅੱਛਾ।
ਸੋ ਹੁਣ ਆਪਾਂ ਤੁਹਾਨੂੰ ਇੱਕ ਗਾਂ ਦਿਖਾਉਣੇ ਜਿਹੜੀ ਹਲੇ ਬਾਬਾ ਜੀ ਕਹਿੰਦੇ ਹੁਣੇ ਹੁਣੇ ਸੂਈ ਹੈ।
ਤੇ
ਸੋ ਕਿਹੜੀ ਬਾਬਾ ਜੀ ਆ?
ਕਿਉਂਕਿ ਉਹ ਚੋਣ ਵਾਲੀਆਂ ਚੋਈਆਂ ਗਈਆਂ ਨੇ ਨਾ।
ਲਓ ਜੀ, ਇੱਧਰ ਬਾਬਾ ਜੀ ਕਹਿੰਦੇ ਇਹ ਗਾਂ ਬਾਈ ਤੇਈ ਕਿਲੋ ਦੁੱਧ ਦਿੰਦੀ ਆ। ਸੋ ਇੱਕ ਤੁਸੀਂ ਗਾਂ ਦਾ ਕੱਦ ਚੈੱਕ ਕਰੋ। ਤੇ ਬਾਬਾ ਜੀ ਇਹ ਵੀ ਇੰਨਾ ਦੁੱਧ ਦਿੰਦੀ ਆ ਜੀ।
ਹਾਂ, ਇਹ ਵੀ ਹੈ।
ਸੋ ਇਹ ਵੀ ਇੱਧਰ ਆਹ ਗਾਂ ਦਾ ਵੀ ਹਵਾਨਾ ਦੇਖੋ। ਸੋ ਆਪਣਾ ਦਿਖਾਉਣ ਦਾ ਮਕਸਦ ਇਹ ਹੈ ਕਿ ਬਾਬਾ ਜੀ ਦੀ ਇੱਧਰ ਸੇਵਾ ਦੇਖੋ, ਕਿੰਨੇ ਲਾਡਾਂ ਚਾਵਾਂ ਨਾਲ
ਬਹੁਤ ਵਧੀਆ
ਹੂੰ।
ਪਾਲੀਆਂ ਹੋਈਆਂ, ਕੋਈ ਥੱਲੇ ਗੰਦਗੀ ਨਹੀਂ, ਸਾਰੇ ਕਿਤੇ ਸਫਾਈ ਸਫਾਈ। ਸੋ ਹੁਣ
ਭਾਈ ਸ਼ਾਮਾਂ ਨੂੰ ਬੱਚੇ ਸ਼ਾਮਾਂ ਨੂੰ ਬਣਾਉਂਦੇ ਨਾ, ਉਹ ਉਹ ਵਧੀਆ ਬਣਦੀ, ਉਹ ਪਾਣੀ ਥੱਲੇ ਵੱਜਾ ਹੁੰਦਾ, ਕਿਉਂਕਿ ਜਿਹੜੀ ਧੋਣਾ ਆ।
ਹਾਂਜੀ, ਅੱਛਾ ਜੀ, ਹਾਂ, ਡੇਲੀ ਕਿੰਨੇ ਵਜੇ ਸਫਾਈ ਕਰਦੇ ਹੋ?
ਜਿਹੜੇ ਹੁਣ ਇਹਨਾਂ ਡੰਗਰ ਖੋਲਦੇ ਨੇ, ਉਹਦੇ ਬਾਅਦ ਦੂਜਾ ਉੱਤੇ ਤਲਾਅ ਕਰਵਾਉਣਾ।
ਅੱਛਾ, ਤਲਾ ਆਓ ਜੀ, ਜਿੱਥੇ ਪਸ਼ੂ ਨਹਾਉਂਦੇ ਆ ਜੀ ਸਾਰੇ। ਸੋ ਆ ਆ ਜਿਹੜਾ ਦਲੀਆ ਤਿਆਰ ਕੀਤਾ ਬਾਬਾ ਜੀ?
ਹਾਂਜੀ, ਰਿੰਨੀ ਦਾ ਰੋਜ਼ ਰੋਜ਼ ਰਿੰਨੀ ਦਾ ਵਿੱਚ ਇਹ ਹੈਗਾ ਆ ਕੋਈ ਪੰਜਾਹ ਸੱਠ ਕਿਲੋ ਦੋ ਸੱਠ ਸੱਤਰ
ਅੱਛਾ, ਰੋਜ਼ ਰਿੰਨੀ ਦਾ।
ਅੱਛਾ
ਕਿਲੋ ਦੋ ਵਿੱਚ ਦੋ ਪੀਪੇ ਰੋਜ਼ ਬਣਨਾ ਆ।
ਅੱਛਾ, ਪੰਜਾਹ ਸੱਠ ਕਿਲੋ ਰੋਜ਼ ਬਣਦਾ ਆ।
ਵਿੱਚ ਤੇਲ ਦੇ ਦੋ ਪੀਪੇ ਪੈਣੇ ਵਿੱਚ, ਤੇ ਵਿੱਚ ਗੁ- ਗੁੜ ਪੈਣਾ ਆ,
ਅੱਛਾ ਅੱਛਾ।
ਅੱਛਾ, ਦੇਸੀ ਘਿਓ, ਦੇਸੀ ਘਿਓ ਨਾਲ ਤਿਆਰ ਹੁੰਦਾ ਇਹ, ਦੂਸਰਾ ਤੇਲ ਨਹੀਂ।
ਤੇ ਹੋਰ ਦੇਸੀ ਘਿਓ।
ਹੂੰ
ਹਾਂ,
ਸੋ ਇੱਥੇ ਹਰ ਇੱਕ ਚੀਜ਼ ਗੁਰੂ ਘਰ ਵੀ ਆ, ਆਪਣੇ ਗੁਰਦੁਆਰਾ ਲੰਗਰ ਸਾਹਿਬ, ਉੱਥੇ ਕੋਈ ਵੀ ਚੀਜ਼ ਆ ਦੇਸੀ ਘਿਓ ਦੇ ਨਾਲ ਤਿਆਰ ਹੁੰਦੀ ਹੈ।
ਹੂੰ
ਹੁਣ ਆਪਾਂ ਤੁਹਾਨੂੰ ਤਲਾਬ ਦਿਖਾਉਣੇ ਜਿਹੜੇ ਬਾਬਾ ਜੀ ਕਹਿੰਦੇ ਨੇ ਨਾ ਕਿ ਇੱਧਰ ਬਣਿਆ ਹੋਇਆ।
ਹੂੰ। ਉੱਥੋਂ ਛੱਡ ਦਿੰਦੇ ਮੱਝਾਂ ਨਾ,
ਉਥੋਂ ਛੱਡ ਦੇ ਸਿੱਧੀ ਅੰਦਰ।
ਆਪਣੇ ਆਪ ਆ ਜਾਂਦੀ ਹੈ।
ਲਓ ਜੀ, ਇੱਧਰ ਦੇਖੋ, ਇੱਥੇ ਮੱਝਾਂ ਦੇ ਨਹਾਉਣ ਨੂੰ ਸਾਰਾ ਬਣਿਆ ਹੋਇਆ।
ਵਾਹ ਜੀ ਵਾਹ।
ਅੱਛਾ ਬਾਬਾ ਜੀ, ਆਪਦੇ ਆਪ ਆ ਜਾਂਦੀਆਂ ਨੇ ਹੈ।
ਆ ਵੀ ਆ ਆ
ਲਓ ਜੀ, ਇੱਧਰ ਕਰਾਂ ਦੀ ਹੀਰਾ, ਇੱਧਰ ਕੈਮਰਾ ਮਾਰ। ਸੋ ਇੱਥੇ ਮੱਝਾਂ ਗਾਵਾਂ ਦੇ ਨਹਾਉਣ ਨੂੰ ਤਲਾਬ ਹੀ ਬਣਿਆ ਹੋਇਆ। ਬਾਬਾ ਜੀ ਡੇਲੀ ਨਵਾਉਣੇ ਹੋ?
ਡੇਲੀ ਹੁਣ ਬਾਰਾਂ ਵਜੇ ਛੱਡ ਦਿੰਦੇ, ਜਿੱਦਾਂ ਅੱਜ ਬੱਦਲ ਆ, ਅੱਜ ਭਾਵੇਂ ਨਾ ਪਾਉਣ
ਹਾਂ,
ਹੂੰ
ਤੇ ਡੇਲੀ ਉੱਥੋਂ ਛ ਬਾਰਾਂ ਵਜੇ ਛੱਡ ਦੇਣੀ ਆ।
ਸੋ ਡੇਲੀ ਨਵਾਉਂਦੇ ਆ, ਡੇਲੀ ਰੋਜ਼ ਸਫਾਈ ਹੁੰਦੀ ਹੈ। ਸਫਾਈ ਬਾਬਾ ਜੀ ਕਹਿੰਦੇ ਜੇ ਤੁਸੀਂ ਸ਼ਾਮ ਨੂੰ ਆਉਂਦੇ ਨਾ, ਕਿਉਂਕਿ ਹਲੇ ਸਵੇਰ ਹੋਈ ਆ, ਸਵੇਰ ਹਲੇ ਚੌਂਕੇ ਹਟੀ ਆ, ਹਲੇ ਗੋਹਾ ਗੋਹਾ ਹਟਾਈ ਜਾਂਦੇ, ਸੋ ਤਾਂ ਕਰਕੇ।
ਹੂੰ।
ਸੋ ਇੱਧਰ ਤਲਾਬ ਚੈੱਕ ਕਰੋ ਬਾਬੇ, ਟੋਟਲ ਕਿੰਨੀ ਜਗ੍ਹਾ 'ਚ ਬਣੇ ਹੋਏ ਸਾਰਾ? ਅੱਠ ਦਸ ਕਿੱਲੇ ਦੇ ਹੋਣਗੇ ਹਨਾ।
ਦਸ ਦਸ ਕਰੇ।
ਬਾਬਾ ਜੀ ਇਹਨਾਂ ਬਾਰੇ ਦੱਸਿਆ ਜੀ, ਆ ਜਿਹੜੇ ਤੁਸੀਂ ਬੁਰਸ਼ ਲਾਏ ਹੋਏ ਆ, ਆ ਆ ਕਾਹਦੇ?
ਇਹ ਆ ਖੁਰਕਣ, ਜਿੱਦਾਂ ਦਾ ਡੰਗਰ ਨੂੰ ਖਾਰਸ਼ ਹੁੰਦੀ ਹੈ,
ਅੱਛਾ, ਲਓ ਜੀ,
ਅੱਛਾ ਅੱਛਾ।
ਉਹ ਆ ਕੇ ਆ ਜਿੱਦਾਂ
ਹਰ ਇੱਕ ਇੰਤਜ਼ਾਮ ਕੀਤਾ ਹੋਇਆ, ਨਹੀਂ ਤਾਂ ਪਸ਼ੂ ਵਿਚਾਰਾ ਕੰਧ ਜੀ ਨਾਲ ਆਇਆ ਕਰਦਾ ਰਹਿੰਦਾ।
ਹਾਂ।
ਸੋ ਮੱਝਾਂ ਗਾਵਾਂ ਦੇ ਖੁਰਕਣ ਨੂੰ ਵੀ ਸਾਰਾ ਇੰਤਜ਼ਾਮ ਕੀਤਾ ਹੋਇਆ, ਯਾਨੀ ਕਿ ਬਾਬਾ ਜੀ ਪ੍ਰੋਪਰ ਅਰੇਂਜਮੈਂਟ ਸਾਰਾ ਕੀਤਾ ਹੋਇਆ A to Z।
ਹਾਂ ਜੇ ਮੈਂ
ਤੇ ਜਿਵੇਂ ਡਾਕਟਰ ਡੁਕਟਰ ਕਿਵੇਂ ਸਾਰੇ ਆ- ਆਪਦਾ ਵੀ ਕੋਈ ਜਾਂ ਕਿਵੇਂ?
ਡਾਕਟਰ ਆਉਂਦਾ ਇਹ।
ਅੱਛਾ ਅੱਛਾ ਅੱਛਾ।
ਹਾਂ,
ਸੋ ਲਓ ਜੀ, ਜਿੰਨੀਆਂ ਵੀ ਇੱਥੇ ਗਾਵਾਂ ਨੇ ਸਾਰੀਆਂ ਵਧੀਆ ਨਸਲ ਦੀਆਂ ਨੇ। ਤੁਸੀਂ ਇਹਨਾਂ ਦੇ ਕੱਦ ਚੈੱਕ ਕਰੋ ਹਨਾ ਬਾਬਾ ਜੀ, ਗਾਈਆਂ ਥੋੜੀਆਂ ਘੱਟ ਨੇ।
ਉਹ ਥੋੜਾ ਥੋੜਾ ਗਾਈਆਂ ਰੰਗ ਕੀਤੀਆਂ, ਗਾਈਆਂ ਵੀ ਖਾਲ ਤੋਂ ਕੱਢੀਆਂ ਆ। ਆਹ ਮਈਆਂ ਸੂਣ, ਆਹ ਮਈਆਂ ਸੂਣ
ਅੱਛਾ, ਇੱਧਰ ਆ ਇੱਕ ਲਾਈਨ 'ਚ ਜਿਹੜੀਆਂ ਬਣੀਆਂ ਸਾਰੀਆਂ ਸੂਣ ਵਾਲੀਆਂ ਨੇ।
ਅੱਛਾ, ਇਹ ਸੂਣ ਵਾਲੀ ਮੱਝ।
ਅੱਛਾ, ਦੋਵਾਂ ਲਾਈਨਾਂ 'ਚ ਇੱਧਰ ਆ ਵੀ ਤੇ ਉਹ ਵੀ ਜਿਹੜੀਆਂ ਮੱਝਾਂ ਨੇ ਉਹ ਸੂਣ ਵਾਲੀਆਂ ਨੇ। ਵੀਰੇ ਤੂੰ ਇਹ ਦੇਖ ਯਾਰ, ਇਹਨਾਂ ਦੀ ਹਾਈਟ ਚੈੱਕ ਕਰ, ਤੂੰ ਐਡੇ ਐਡੇ ਹਨਾ, ਕਿੰਨੀ ਕਿੰਨੀ ਹਾਈਟ ਆ ਸਾਰੀਆਂ ਗਾਵਾਂ ਦੀ।
ਹੂੰ
ਤੋ ਜਿੰਨੀਆਂ ਵੀ ਮੱਝਾਂ ਗਾਵਾਂ ਨੇ ਸਾਰੀਆਂ ਵਧੀਆ ਨਸਲ ਦੀਆਂ ਨੇ, ਸੋ ਵਧੀਆ ਦੁੱਧ ਦਿੰਦੀਆਂ ਨੇ। ਬਾਬਾ ਜੀ, ਇਹਨਾਂ 'ਚ ਦੁੱਧ ਚੋਂਦੇ ਹੋ ਫਿਰ ਮਸ਼ੀਨ ਨਾਲ ਕਿ ਹੱਥੀਂ?
ਹਾਂਜੀ ਹਾਂਜੀ ਹਾਂਜੀ। ਨਹੀਂ, ਹੱਥਾਂ।
ਅੱਛਾ, ਕੋਈ ਮਸ਼ੀਨ ਨਾਲ ਨਹੀਂ। ਲਓ ਜੀ ਵੇਖ ਲਓ, ਸਾਰਾ ਦੁੱਧ ਹੱਥੀਂ ਚੋਂਦੇ ਨੇ ਬਾਬਾ ਜੀ ਹੋਣੀ, ਕੋਈ ਮਸ਼ੀਨ ਨਾਲ ਨਹੀਂ। ਸੋ ਇੱਥੇ ਬੱਚਾ ਬਣਿਆ ਹੋਇਆ ਜਲ, ਹਾਂ ਪਾਣੀ ਉਹਨਾਂ ਦੇ ਪੀਣ ਨੂੰ, ਉਧਰ ਵੀ ਸਾਰੇ ਜੱਗ। ਸੋ ਠੀਕ ਆ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਲਓ ਜੀ, ਮੱਝਾਂ ਗਾਵਾਂ ਤੁਹਾਨੂੰ ਸਾਰਿਆਂ ਨੂੰ ਆਪਾਂ ਦਿਖਾ ਹੀ ਦਿੱਤੀਆਂ। ਹੁਣ ਆਪਾਂ ਚੱਲਾਂਗੇ ਨਰਸਰੀ, ਜਿਹੜੇ ਬਾਬਾ ਜੀ ਦੀ ਨਰਸਰੀ ਇੱਥੇ ਬਣਾਈ ਹੋਈ, ਜਿੱਥੇ ਇੰਪੋਰਟਡ ਫਲ ਫਰੂਟ ਬੂਟੇ ਲਾਏ ਹੋਏ ਨੇ, ਉਹ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ।
ਹੂੰ ਠੀਕ ਹੈ ਵੀਰ ਜੀ।
ਬਾਬਾ ਜੀ ਚੱਲੀਏ ਜੀ?
ਆ ਜਾਓ ਜੀ।
ਚਲੋ ਜੀ, ਆਪਾਂ ਬਾਬਾ ਜੀ ਦੀ ਨਰਸਰੀ ਕੋਲੇ ਪਹੁੰਚ ਚੁੱਕੇ। ਸੋ ਇੱਧਰ ਆ ਸਾਰੀ ਨਰਸਰੀ ਆ। ਸੋ ਬਾਬਾ ਜੀ ਕਿਹੜੇ ਕਿਹੜੇ ਇੱਥੇ ਫਲ ਬੂਟੇ ਪੌਦੇ ਲੱਗੇ ਹੋਏ ਨੇ ਜੀ?
ਫਲ ਬੂਟੇ ਜਿਵੇਂ ਨਾ ਇੱਥੇ ਬਾਬਾ ਜੀ ਨੇ ਸ਼ਹਿ- ਸ਼ਹਿਰ ਦਾ ਨਾ ਗ੍ਰੀਨ ਸਿਟੀ ਪ੍ਰੋਜੈਕਟ ਚਲਾ ਰਹੇ ਬਾਬਾ ਜੀ।
ਉੱਚੀ ਬੋਲੋ ਥੋੜਾ। ਅੱਛਾ, ਇੱਥੇ ਆ ਆ ਆ ਸਾਰੀ ਉਹ ਉੱਥੇ।
ਹਾਂਜੀ, ਪੂਰੇ ਨੰਦੇੜ ਸ਼ਹਿਰ ਦਾ। ਹਾਂਜੀ, ਜਿਹੜੇ ਬੂਟੇ ਡਿਵੈਲਪ ਕਰਕੇ ਸ਼ਹਿਰ ਦੇ ਆਲੇ ਦੁਆਲੇ ਸਾਰੇ ਡਿਵਾਈਡਰਾਂ ਦੇ ਵਿੱਚ ਲਾਉਣੇ, ਆਲੇ ਦੁਆਲੇ ਲਾਉਣੇ, ਜਿਹੜੇ ਕਿ ਪੱਤਝੜ ਨਾ ਹੋਵੇ ਜ਼ਿਆਦੀ ਤੇ ਵਧੀਆ ਰਹਿਣ ਤੇ ਹਾਂਜੀ, ਹਰਿਆਲੀ ਵਾਲੇ, ਹਾਂਜੀ ਹਾਂਜੀ, ਛਾਂ ਵੀ ਦੇਣ, ਸੰਘਣੀ ਛਾਂ ਵਾਲੇ।
ਹਾਂਜੀ, ਠੀਕ ਆ, ਠੀਕ ਆ ਜੀ। ਹਰਿਆਲੀ ਦੇਣ ਕਿ ਫਰੂਟ ਵੀ ਦੇਣ, ਹਨਾ। ਹਾਂ, ਇੱਧਰ ਵੇਖੋ ਹੀਰੇ, ਸਾਰੇ ਦਿਖਾ ਆਹ ਤੇ ਸਾਰੇ ਅੰਬ ਨੇ।
ਹੂੰ
ਹਾਂਜੀ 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 ਹਾਂਜੀ।
ਸੋ ਅੱਗੋਂ ਤੱਕ ਆ ਵੀਰੇ ਸਾਰੀ ਉਧਰ। ਲਓ ਹੀਰਿਆ, ਜਿੱਥੋਂ ਤੱਕ ਕੈਮਰੇ ਦੀ ਵੀ ਨਜ਼ਰ ਪੈਂਦੀ ਹੈ ਨਾ ਕਰਾਂ ਦੀ ਦਿਖਾ ਦੋ।
ਆਪਾਂ ਜਾਣੇ ਗਾਂਹ ਵੀ ਜਾਣੇ।
ਇਹ ਸਾਰੀ ਉਹ ਇੱਕ ਕਿਲੋਮੀਟਰ ਤੱਕ ਸਾਰੀ ਨਰਸਰੀ।
ਆ ਜਿਹੜੇ ਬੂਟੇ ਆ ਨਾ ਹਨਾ, ਕਈ ਡੈਕੋਰੇਸ਼ਨ ਵਾਲੇ ਵਿੱਚ ਰੱਖੇ ਹੋਏ ਆ ਬੂਟੇ ਹਨਾ।
ਹਾਂ, ਆਹ ਸਾਰੇ ਡੈਕੋਰੇਸ਼ਨ ਵਾਲੇ ਵੀ।
ਹੂੰ ਹੂੰ
ਇੱਧਰ ਬਾਬੇ ਸਟੱਡ ਫਾਰਮ ਬਣਿਆ ਹੋਇਆ ਜੀ।
ਸਟੱਡ ਫਾਰਮ ਵੀ ਹੈਗਾ ਸੀਗਾ, ਪਰ ਕਹਿੰਦੇ ਘੋੜੇ ਲੈ ਗਏ, ਹਜੇ ਡਿਵੈਲਪ ਕਰ ਰਹੇ ਆ। ਆ ਜਿਹੜੇ ਨਵੀਆਂ ਨਵੀਂ ਚੀਜ਼ ਬਣਾਈ ਹੈ ਉਹਨਾਂ ਨੇ।
ਅੱਛਾ, ਇਹ ਅਜੇ ਬਣ ਰਿਹਾ ਹੈ।
ਹਾਂਜੀ ਹਾਂਜੀ।
ਲਓ ਜੀ ਬਾਬੇ, ਇੱਧਰ ਹੀਰੇ, ਇੱਧਰ
ਆਹ ਦੇਖੋ।
ਹੂੰ
ਨਰਸਰੀ ਦਿਖਾ।
ਹਾਂ, ਪਰ ਥੱਲੇ ਨਾ ਜਾਇਓ, ਥੱਲੇ ਨਾ ਜਾਇਓ, ਪੈਰ ਤੁਹਾਡੇ ਪੂਰੇ ਨਾ, ਇਹ ਚੱਪਲਾਂ ਤੁਹਾਡੀਆਂ, ਇਹ ਚੀਕਣੀ ਮਿੱਟੀ ਆ।
ਅੱਛਾ ਜੀ,
ਹਾਂਜੀ, ਇਹਦੇ ਚੋਂ ਬਾਹਰ ਨਹੀਂ ਨਿਕਲ ਸਕਣਾ ਫਿਰ ਤੁਸੀਂ।
ਹਨਾ ਯਾਰ।
ਹਾਂ, ਚੱਪਲਾਂ ਛੱਡ ਕੇ ਆਉਣਾ ਪੈਣਾ।
ਚੀਕਣੀ ਮਿੱਟੀ ਕਹਿੰਦੇ ਨਾਲੇ ਇੱਥੇ ਮਿਲਦੀ ਨੀ ਗੀ।
ਨਹੀਂ, ਇਹ ਕਾਲੀ ਮਿੱਟੀ ਜਿਹੜੀ ਆ ਨਾ, ਇਹ ਜਦੋਂ ਇਹ ਜਿਵੇਂ ਪਾਣੀ ਪੈ ਜੇ ਨਾ ਤੇ ਬਿਲਕੁਲ ਗੋਹਾ ਬਣ ਜਾਂਦੀ ਆ।
ਹਾਂਜੀ। ਹੂੰ ਅੱਛਾ ਅੱਛਾ
ਅੱਛਾ ਜੀ, ਤਾਂ ਇਹ ਇੱਥੇ ਕਣਕ ਝੋਨਾ ਹੁੰਦਾ ਨਹੀਂ ਆ ਹਨਾ।
ਹਾਂਜੀ, ਤੇ ਹਾਂਜੀ, ਜੇ ਅ, ਪਾਣੀ ਪੈ ਜੇ ਤਾਂ ਗੋਹਾ, ਜੇ ਸੁੱਕ ਜੇ ਤਾਂ ਪੱਥਰ, ਇਹ ਦੋ ਸਿਸਟਮ ਆ ਜੀ।
ਅੱਛਾ।
ਲਓ ਜੀ, ਇੱਧਰ ਹੀਰਿਆ ਕਰਾਂ ਦੀ ਜ਼ੂਮ ਕਰਕੇ ਦਿਖਾ ਦੇ, ਸਾਰੇ ਪੇੜ ਪੌਦੇ ਇੱਥੇ ਪਏ ਹੋਏ ਨੇ। ਬੜੀ ਤਕੜੀ ਨਰਸਰੀ ਉਹ ਪਰਾਂ ਤੱਕ।
ਹਾਂ, ਨਿੰਮਾ ਨਿੰਮਾ
ਹੁਣ ਮੀਂਹ ਪੈ ਰਿਹਾ ਸੀ, ਅੰਦਰ ਜਾ ਕੇ ਤੁਹਾਨੂੰ ਦਿਖਾ ਨਹੀਂ ਰਹੇ, ਨਹੀਂ ਤੇ ਗੱਡੀ ਖੁੱਭ ਜਾਣੀ ਜਿਹੜਾ।
ਆ ਉਧਰ ਵੀ ਸਾਰੇ ਜਿਹੜੇ ਬੋਟਲ ਪਾਮ ਕਹਿੰਦੇ ਜਿਹੜੇ ਸਾਰਾ ਨਾ ਉਹ ਲੱਗੇ ਨੇ।
ਹਾਂ ਸਾਰਾ ਅਬੇ ਪੱਠੇ ਆ ਨਾ।
ਹਾਂਜੀ, ਪੱਠੇ ਆਹ ਡੰਗਰਾਂ ਵਾਸਤੇ।
ਲਓ ਜੀ, ਪੱਠੇ ਵੀ ਇੱਧਰ ਲਾਏ ਹੋਣ। ਬਾਬਾ ਜੀ ਦੱਸਦੇ ਕਿ ਟੋਟਲ ਪੈਂਤੀ ਕਿੱਲਿਆਂ 'ਚ ਪੱਠੇ ਲੱਗਦੇ ਨੇ। ਉਹ ਆ ਸਾਰੀ ਜ਼ਮੀਨ ਇੱਧਰ ਗੁਰੂ ਘਰ ਦੀ ਆ ਸਾਰੀ।
ਇਹ ਆਪਾਂ ਅੱਧੇ ਪਾਸੇ ਹੀ ਆ। ਇਹ ਇਹ ਗੱਡੀ ਆ ਨਾ ਆਪਣੀ, ਜਿਹੜੇ ਪਾਸੇ ਆਪਾਂ ਆਏ ਆ ਨਾ, ਇਹ ਅੱਧੇ ਪਾਸੇ ਹੀ ਆਪਾਂ ਜਾ ਸਕਦੇ ਆ।
ਆ ਬਾਬਾ ਜੀ ਕੀ ਬਣਿਆ ਹੋਇਆ ਜੀ?
ਇਹ ਮੱਝਾਂ ਵਾਸਤੇ ਛੱਪੜ ਆਰਟੀਫੀਸ਼ੀਅਲ, ਜਿਵੇਂ ਹੁਣ ਪਿੰਡਾਂ 'ਚ ਤਾਂ ਛੱਪੜ ਹੁੰਦੇ ਹੀ ਆ,
ਅੱਛਾ ਅੱਛਾ।
ਹਾਂ ਹਾਂ
ਤੇ ਇਹ ਆਰਟੀਫੀਸ਼ੀਅਲ ਛੱਪੜ ਆ ਜਿਹੜਾ ਕਿ ਜਿਹਨੇ ਮੱਝਾਂ ਨੇ ਨਹਾਉਣਾ ਹੈ।
ਹਾਂ।
ਹਾਂਜੀ, ਦੋਨੇ ਪਾਸੇ।
ਲਓ ਜੀ, ਕਿੱਡੀ ਕਿੱਡੀ ਸੋਹਣੀ ਕਿੱਡੀ ਸੋਹਣੀ ਚੀਜ਼ ਬਣਾਈ ਹੋਈ ਆ।
ਮੀਂਹ ਕਿੰਨਾ ਆ ਗਿਆ ਵਾ। ਹੂੰ ਹੂੰ
ਆ ਰਾਹ ਵੀ ਕਿੱਡਾ ਸੋਹਣਾ ਬਣਿਆ ਹੋਇਆ ਸਰ।
ਹੂੰ।
ਲਓ ਜੀ, ਆਹ ਸਾਰੇ ਇੱਧਰ ਪੱਠੇ ਆ ਕੇ ਹੁਣ ਉਹ ਗਾਂਹ ਤੱਕ ਅਸੀਂ ਤੁਰ ਕੇ ਜਾਣ ਲੱਗ ਪਏ ਤੇ ਫਿਰ ਬਾਅਦ ਸ਼ਾਮਾਂ ਪੈ ਜਾਣੀਆਂ ਜੀ।
ਬਹੁਤ ਜਗ੍ਹਾ, ਉਹ ਗਾਂਹ ਤੱਕ ਬਹੁਤ ਜਗ੍ਹਾ। ਹਾਂ।
ਸੋ ਗੁਰੂ ਘਰ ਦੇ ਗੁਰੂ ਘਰ ਤੇ ਯਾਰ ਕਿਸੇ ਚੀਜ਼ ਦੀ ਘਾਟਾ ਨਹੀਂ, ਕਿਸੇ ਚੀਜ਼ ਦੀ ਤੋੜ ਨਹੀਂ।
ਹੂੰ।
ਇੱਧਰ ਦੇਖੋ ਅੰਬਾਂ ਦਾ ਬੂਟਾ ਕਿੰਨਾ ਫਲ ਲੱਗਾ ਹੋਇਆ, ਅੰਬੀਆਂ ਅੰਬੀਆਂ
ਅੱਗੇ ਆਪਾਂ ਨੂੰ ਕਿੰਨਾ ਵੇਟ ਕਰਨਾ ਪੈਂਦਾ ਸੀ ਇਹ ਕੰਮ ਦਾ ਬੂਟਾ ਲਾ ਕੇ ਹਨਾ, ਵੀ ਫਲ ਕਿਦੋਂ ਹੋਊਗਾ ਜਾ ਕੇ, ਪਤਾ ਨਹੀਂ ਕਿੰਨੇ ਸਾਲਾਂ ਚ ਹੁੰਦਾ ਹੁੰਦਾ ਸੀਗਾ।
ਹਾਂ ਫਲ ਲੱਗਾ ਹੋਇਆ। ਸਾਰੇ ਜਿੰਨੇ ਵੀ ਇੱਥੇ ਅੰਬਾਂ ਦੇ ਬੂਟੇ ਨੇ ਆ ਸਾਰੇ ਅੰਬ ਹੀ ਅੰਬ ਆ ਇੱਧਰ। ਇਹ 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 ਜਿਹੜੀ ਮਿੱਟੀ ਆ ਨਾ ਇੱਧਰ ਫਰੂਟ ਬੜੀ ਛੇਤੀ ਤੇ ਹਰ ਇੱਕ ਫਰੂਟ ਹੀ ਹੋ ਜਾਂਦਾ ਇੱਧਰ।
ਹੂੰ।
ਉਹ ਰਾਹ 'ਚ ਕੱਲ ਆਪਾਂ ਗਏ ਸੀਗੇ ਜਦੋਂ ਨਾਨਕ ਝੀਰਾ ਸਾਹਿਬ ਗਏ ਸੀ, ਰਾਹ 'ਚ ਵੀਰੇ ਉਹ ਬਦਾਮਾਂ ਦਾ ਬੂਟਾ ਲੱਗਾ ਹੋਇਆ ਸੀਗਾ।
ਹਾਂਜੀ, ਲੱਗਦੇ ਆ।
ਬਦਾਮ ਹੀ ਲੱਗਦੇ ਨੇ ਨਾ ਇੱਧਰ ਤਾਂ।
ਇੱਕ ਇੱਥੇ ਮੀਂਹ ਬਹੁਤ ਪੈਂਦੇ ਤਾਂ ਕਰਕੇ ਹਨਾ।
ਹਾਂ, ਮੀਂਹ ਬਹੁਤ ਪੈਂਦੇ ਆ। ਸੋ ਤਾਂ ਕਰਕੇ ਲਓ ਜੀ, ਇੱਧਰ ਨਰਸਰੀ ਦੇ ਬੂਟੇ ਚੈੱਕ ਕਰੋ।
ਹੂੰ
ਇਹ ਹੁਣ ਸਾਨੂੰ ਤੇ ਪਤਾ ਨਹੀਂ ਕਿ ਕਿਹੜੇ ਹੈਗੇ ਕਿਹੜੇ ਨਹੀਂ,
ਹੂੰ
ਕਿਹੜੇ ਹੈਗੇ ਆ,
ਹੂੰ।
ਆਪਾਂ ਤੁਹਾਨੂੰ ਦਿਖਾ ਹੀ ਸਕਦੇ ਆ। ਸੋ ਨਰਸਰੀ ਬੜੀ ਵੱਡੀ ਆ।
ਪਰ ਹੈਗੇ ਸੋਹਣੇ ਆ,
ਹਾਂ।
ਹਾਂ ਹੈਗੇ, ਪਰ ਇੱਥੋਂ ਤੁਹਾਨੂੰ ਹਰ ਇੱਕ ਬੂਟਾ ਮਿਲੂਗਾ, ਇਹ ਨਹੀਂ ਕਿ
ਹੈਗੇ ਬਹੁਤ ਸੋਹਣੇ ਆ।
ਹੂੰ।
ਕੋਈ ਚੀਜ਼ ਰਹਿ ਜੂਗੀ।
ਪਰ ਇਹ ਵੇਚਣ ਲਈ ਨਹੀਂ ਲਾਏ, ਇਹ ਲਾਏ ਆ ਸਿਰਫ ਆਪਦੇ ਜਿਹੜੇ ਬਾਹਰ ਹਨਾ।
ਹਾਂ, ਇਹ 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 ਜਿਹੜਾ ਦੱਸ ਰਹੇ ਨਾ ਕਿ ਬਾਬਾ ਜੀ ਪ੍ਰੋਜੈਕਟ ਲਾ ਰਹੇ ਨੇ ਕਿ
ਹਾਂ,
ਹੂੰ
ਗ੍ਰੀਨ ਸਿਟੀ ਬਣਾਉਣਾ, ਉਹਦੇ ਵਾਸਤੇ ਇਹ ਤਿਆਰੀ ਤਿਆਰੀ ਕਰ ਰਹੇ ਨੇ।
ਉਹਦੇ ਵਾਸਤੇ ਲਾਏ ਆ ਜੀ।
ਸੋ ਇੱਧਰ ਸਾਰੇ A to Z ਹਰ ਇੱਕ ਬੂਟਾ ਤੁਹਾਨੂੰ ਵੇਖਣ ਨੂੰ ਮਿਲੂਗਾ ਯਾਰ, ਜਿਹੜੀ ਮਰਜ਼ੀ ਵੈਰਾਈਟੀ ਕਹਿ ਦਿਓ ਤੁਸੀਂ।
ਹੂੰ
ਲਓ ਜੀ, ਇੱਧਰ ਸਾਰੇ ਇਹ ਸਾਰੇ ਗੁਰੂ ਘਰ ਲਈ ਨੇ।
ਹੂੰ
ਸੋ ਉਧਰ ਤੱਕ ਆ ਸਾਰੀ ਨਰਸਰੀ ਆ, ਗੁਰੂ ਘਰ ਦੀ ਨਰਸਰੀ। ਆਹ ਹੀਰੇ ਵੇਖ ਕਿੱਡੇ ਵੱਡੇ ਵੱਡੇ ਬੂਟੇ ਹੋਏ ਪਏ।
ਹੂੰ।
ਲਓ ਜੀ,
ਉੱਤੋਂ ਮੀਂਹ ਪੈ ਰਿਹਾ, ਕਿੱਡੇ ਵਧੀਆ ਲੱਗ ਰਿਹਾ ਨਾ ਉੱਤੇ।
ਹਨਾ, ਸੋ ਵਧੀਆ ਸਾਰਾ।
ਉਹ ਦੂਸਰਾ ਘਾਹ ਵੀ ਲਾਇਆ ਜਿਹੜਾ ਆਪਾਂ ਕਹਿੰਦੇ ਆ ਨਾ।
ਹਾਂ, ਗੱਦੀ ਕਾ
ਹਾਂ, ਇਹਨੂੰ ਥੋੜਾ ਥੋੜਾ ਪੱਟ ਕੇ ਜਿਹੜਾ ਲਾ ਦਿੰਦੇ ਬਾਅਦ ਵਿੱਚ ਨਾ, ਵੱਧ ਜਾਂਦਾ।
ਉਹ ਹੋ ਜਾਂਦਾ ਜ਼ਿਆਦਾ।
ਹਾਂ,
ਸੋ ਇਹ ਜੇ ਗੁਰੂ ਘਰ ਦੀ ਨਰਸਰੀ ਬਹੁਤ ਤਕੜੀ ਬਣੀ ਹੋਈ ਹੈ। ਚੱਪਲਾਂ ਓਏ ਵਾਕਿਆ ਉਹ ਵੀਰ ਜੀ ਦੀ ਗੱਲ ਸੱਚੀ ਨਿਕਲੀ।
ਪਤਾ ਜ਼ਿਆਦਾ ਪੈਰ ਖਬੋ ਹੋਣਾ।
ਆਹ ਵੀ ਚੱਪਲਾਂ ਕਿੰਨੀਆਂ ਦੋ ਕਿਲੋ ਦੀਆਂ ਹੋਣੀਆਂ ਭਾਰ ਨਾਲ।
ਹੂੰ।
ਵੀਰੇ ਜੁੱਤੀ ਨਾਲ ਲਿਬੜ ਜੇ ਤੁਹਾਡੀ।
ਕੋਈ ਨੀ, ਕੋਈ ਨੀ ਵੀਰ, ਵੈਸੇ ਰਿਟਾਇਰ ਹੋ ਗਈ ਜੁੱਤੀ ਹੋਣੇ।
ਲਓ ਜੀ। ਹੂੰ
ਲਓ ਜੀ, ਇੱਧਰ ਗੱਦੀ ਘਾਹ ਵੀ ਲੱਗਾ। ਇੱਧਰ ਕਿੱਡਾ ਸੋਹਣਾ ਲੱਗ ਰਿਹਾ ਹੀਰੇ
ਹੂੰ।
ਸਭ ਤੋਂ ਵਧੀਆ ਚੀਜ਼ ਦੇਖਣ ਦੀ ਰਹਿ ਗਈ, ਆਪਾਂ ਮਿਸ ਨਹੀਂ ਕਰ ਸਕਦੇ। ਆਹ ਦੇਖੋ ਘੋੜਿਆਂ ਨੂੰ ਰਹਿਣ ਦੀ, ਬੰਦਿਆਂ ਤੋਂ ਵੀ ਵਧੀਆ।
ਯਾਰ। ਸਟੱਡ ਫਾਰਮ ਵੇਖ ਕਿੱਡਾ ਘੈਂਟ ਬਣਾਇਆ ਹੋਇਆ, ਕਿਸੇ ਆਲੀਸ਼ਾਨ ਕੋਠੀ ਤੋਂ ਵੀ ਸੋਹਣਾ ਸਟੱਡ ਫਾਰਮ ਬਣਾਇਆ ਹੋਇਆ
ਸਾਰੇ ਘੋੜੇ ਅੰਦਰ ਹੈਗੇ ਆ।
ਖਾੜੇ ਪਹਿਲਾਂ ਦੂਰੋਂ ਵਿਖਾ ਦਾਂ ਮੈਂ।
ਹੈ। ਇੱਕ ਵਾਰੀ ਹੀਰੇ ਪਿੱਛੇ ਜਾ ਕੇ ਦਿਖਾ।
ਆਹ ਦੇਖੋ ਜੀ ਘੋੜੇ ਵੀ ਆ।
ਲਓ ਜੀ, ਇੱਧਰ ਬਾਬਾ ਜੀ ਦਾ ਘੋੜਿਆਂ ਦਾ ਸਟੱਡ ਫਾਰਮ ਚੈੱਕ ਕਰੋ, ਕਿੱਡਾ ਤਕੜਾ ਤੇ ਕਿੱਡਾ ਆਲੀਸ਼ਾਨ ਤੇ ਸੋਹਣਾ ਬਣਾਇਆ ਹੋਇਆ। ਸੋ ਹੁਣ ਤੁਹਾਨੂੰ ਬਾਬਾ ਜੀ ਨੇ ਜਿਹੜੇ ਘੋੜੇ ਰੱਖੇ ਹੋਏ ਨੇ ਇੰਪੋਰਟਡ, ਉਹਦੀ ਨਸਲ ਦੱਸਦੇ ਕਿਹੜੀ ਆ, ਕਿਹੜੀ ਨਸਲ ਦੇ ਨੇ, ਮਾਰਵਾੜੀ ਨੇ, ਨੁਕਰੇ ਨੇ, ਕਿਹੜੇ ਦਿਖਾਉਣੇ।
ਆ ਨਾ ਐਵੇਂ ਨਾ ਕਰੋ, ਆਹ ਦੇਖੋ, ਐਵੇਂ ਕਰੋ, ਪਾਣੀ
ਲਓ ਜੀ, ਇੱਧਰ ਬਾਬਾ ਜੀ ਦਾ ਪਹਿਲਾ ਘੋੜਾ ਚੈੱਕ ਕਰੋ, ਮਾਰਵਾੜੀ ਬੋਬੀ ਨਾਂ ਜਿਹਦਾ, ਤੇ ਇਹਦੀ ਹਾਈਟ ਕਿੰਨੀ?
ਉਹ ਵੀ ਨਾ ਆਇਆ ਘੋੜੇ ਦਾ
ਚੌਂਹਠ ਇੰਚ।
ਚੋਟ।
ਲਓ ਜੀ, ਹੀਰਾ ਕੋਲੇ ਆ ਕੇ ਦਿਖਾ।
ਚੌਂਹਠ ਇੰਚ ਦਾ ਘੋੜਾ ਤੇ ਕਿੱਡਾ ਘੈਂਟ ਉੱਚਾ ਲੰਮਾ। ਲਓ ਜੀ, ਕਿੱਡਾ ਸੋਹਣਾ ਬਾਬਾ ਜੀ ਨੇ ਇੱਥੇ ਸਟੱਡ ਫਾਰਮ ਵੀ ਬਣਾਇਆ ਆ।
ਕਾਲੇ ਰੰਗ ਦਾ
ਸੋ ਅਗਲਾ ਘੋੜਾ ਵੀ ਬਾਬਾ ਜੀ ਦਾ ਮਾਰਵਾੜੀ, ਇਹਦੀ ਹਾਈਟ ਵੀ ਲਗਭਗ ਬਾਹਠ ਤੋਂ ਚੌਂਹਠ ਇੰਚ ਆ। ਤੇ ਅੱਗੇ ਆ ਗਿਆ ਜੋਰਾ, ਨੁਕਰਾ ਚੈੱਕ ਕਰੋ ਇੱਧਰ ਬਾਬਾ ਜੀ ਦਾ।
ਜੋਰਾ
ਜੋਰੇ ਜੋਰਾ ਰੈਸਟ ਕਰ ਰਿਹਾ, ਇਹ ਰੈਸਟ ਵੇਖ ਲੈ ਹੀਰੇ, ਇਦਾਂ ਕਰਦੇ ਆ ਉਹ ਲੱਤ ਨਾਲ। ਸੋ ਕਿੰਨਾ ਸਾਫ ਸਫਾਈ ਨਾਲ ਰੱਖਿਆ ਹੋਇਆ, ਹਲੇ ਇਹਦੇ ਮੂੰਹ ਉਧਰ ਨੂੰ। ਤੇ ਇਹਦਾ ਨਾਂ ਹੈਗਾ, ਇਹ ਕਿੱਡੀ ਸੋਹਣੀ ਚੀਜ਼ ਆ, ਬਾਹਰ ਜਿਵੇਂ ਆਪਣੇ ਨੰਬਰ ਪਲੇਟਾਂ ਨਹੀਂ ਲੱਗੀਆਂ ਹੁੰਦੀਆਂ ਕਿ ਭਾਈ ਫਲਾਨੇ ਦਾ ਘਰ ਆ, ਇਹ ਜਿਵੇਂ ਹੁਣ ਜੋਰੇ ਦਾ ਘਰ ਆ ਗਿਆ, ਇਹ ਜੋਰਾ, ਇਹ ਨੁਕਰਾ। ਤੇ ਅੱਗੇ ਆ ਗਿਆ ਜੀ ਇਹ ਮਾਰਵਾੜੀ। ਓਏ ਬਾਜ, ਬਾਜ ਦਾ ਬਾਜ ਦੀ ਤੁਸੀਂ ਹਾਈਟ ਚੈੱਕ ਕਰੋ ਵੀਰੇ,
ਬਾਜ
ਓ
ਕਿੰਨਾ ਕਿੰਨਾ ਕੱਦ ਇਹਦਾ। ਲਓ ਜੀ, ਇਹਦਾ ਘੱਟੋ ਘੱਟ ਹੈਗਾ ਪੈਂਹਠ ਪੈਂਹਠ ਚੌਂਹਠ ਇੰਚ ਕੱਦ ਆ ਬਾਜ ਦਾ।
ਹੂੰ
ਬਾਜ ਇਸਕੋ ਬੁਲਾਣਾ ਭਈਆ ਥੋੜਾ ਸੀ ਇਧਰ।
ਬਾਜ।
ਉਸ ਪਾਸਿਓਂ ਵੀ ਆਪਾਂ ਆਵਾਜ਼ ਮਾਰ ਸਕਦੇ।
ਬਾਜ,
ਸੋ ਬਾਜ ਹੁਣ ਖਾਣ ਵਿੱਚ ਬਿਜੀ ਹੈ।
ਹੂੰ
ਲਓ ਜੀ ਬਾਜ ਹੀਰੇ ਤੂੰ ਦੇਖ ਐਡਾ ਘੈਂਟ ਹਨਾ, ਵੇਖਣ ਨੂੰ ਐਡਾ ਘੈਂਟ ਲੱਗੀ ਜਾਂਦਾ। ਸੋ ਬਾਬਾ ਜੀ ਨੇ ਬਹੁਤ ਸੋਹਣਾ ਸਟੱਡ ਫਾਰਮ ਬਣਾਇਆ ਹੋਇਆ। ਬਾਜ ਹੋਣੀ ਵਿਚਾਰੇ ਖਾਣ ਚ ਬੀਜੀ ਨੇ, ਚਲੋ ਕੋਈ ਨਹੀਂ।
ਹੂੰ
ਮੂੰਗਫਲੀ
ਲਓ ਜੀ, ਹੁਣ ਤੁਹਾਨੂੰ ਆਪਾਂ ਖੁਰਾਕ ਦਿਖਾਉਣੇ ਆ, ਕਿਹੜੀ ਖੁਰਾਕ ਘੋੜਿਆਂ ਨੂੰ ਪਾਈ ਜਾਂਦੀ ਆ। ਵੀਰੇ ਕੀ ਕੀ ਆ ਇਹ?
मूंगफली का ये सारा राजस्थान सारा का
ਆ ਮੂੰਗਫਲੀ ਦਾ ਆ, ਸੌਕਰ ਹੁੰਦਾ ਜਿਹੜਾ ਪਾਉਂਦੇ ਨੇ।
ਇਹ ਰਾਜਸਥਾਨ ਤੋਂ ਲਿਆਂਦੇ ਕਹਿੰਦੇ।
ਤੇ
सौकर है और जाऊँ है और सने है, सने सने
ਕੀ ਕੀ ਆ?
ਚਨੇ ਚਨੇ ਚਨੇ, ਓਕੇ।
ਅੱਛਾ ਚਨੇ, ਚਨੇ ਆ। ਸੋ ਆਹ ਸਾਰਾ ਰਾਸ਼ਨ, ਹੋਰ ਕੀ ਕੀ ਪਾਉਣੇ ਆ ਵੀਰੇ?
ਕਿੰਨੇ ਟਾਈਮ ਇਹਨਾਂ ਨੂੰ ਪਾਉਣੀ ਪੈਂਦੀ ਖੁਰਾਕ?
ये दो टाइम पड़ती है
ਆ ਸੁਬਾਹ ਸ਼ਾਮ। ਤੇ ਨਵਾਉਣੇ ਡੇਲੀ ਆ?
दो और डाली और रो, दो टाइम ही ना ये हरा डालना पड़ता है
ਅੱਛਾ
ਦੋ ਟਾਈਮ ਖੁਰਾਕ।
पटिया का हरा
ਠੀਕ ਆ, ਦੋ ਟਾਈਮ ਹੀ ਇਹ ਪਾਉਂਦੇ ਆ। ਸੋ ਡੇਲੀ ਨਵਾਇਆ ਜਾਂਦਾ ਤੇ ਤੈਨੂੰ ਪਤਾ ਬਹੁਤ।
दो टाइम।
ਸੋ ਲਓ ਜੀ, ਪਹੁੰਚੇ ਆ ਗੁਰਦੁਆਰਾ ਬੌਲੀ ਦਮਦਮਾ ਸਾਹਿਬ, ਤੇ ਇੱਥੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਘੋੜਿਆਂ ਦੇ ਦਰਸ਼ਨ ਕਰਾਉਣੇ ਆ। ਸੋ ਆਹ ਜਿਹੜਾ ਘੋੜਾ ਹੈ ਬਾਬਾ ਅਨਮੋਲ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਘੋੜਿਆਂ ਦੀ ਗੱਦੀ ਚੋਂ ਘੋੜਾ ਹੈ। ਸੋ ਇਸ ਦਾ ਨਾਂ ਹੈਗਾ ਬਾਬਾ ਅਨਮੋਲ ਸਿੰਘ ਜੀ। ਸੋ ਸਾਰੇ ਜਾਣੇ ਕਰੋ ਦਰਸ਼ਨ। ਸੋ ਅੱਜ ਹੈਗਾ ਗੁਰੂ ਹਰਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਆ। ਸੋ ਨਗਰ ਕੀਰਤਨ ਨਿਕਲਣਾ ਤੇ ਰਾਤ ਨੂੰ ਇਹਨਾਂ ਨੂੰ ਸੋਨੇ ਦੀ ਕਾਠੀ ਪਾਈ ਜਾਣੀ ਹੈ ਘੋੜੇ ਤੇ। ਸੋ ਤੁਸੀਂ ਸਾਰਿਆਂ ਨੇ ਦਰਸ਼ਨ ਕਰ ਹੀ ਲਏ ਹੋਣੇ। ਸੋ ਅੱਜ ਇਹ ਘੋੜੇ ਤੇ ਸੋਨੇ ਦੀ ਕਾਠੀ ਪਾਈ ਜਾਣੀ ਆ, ਆਪਣੇ ਨਗਰ ਕੀਰਤਨ ਨਿਕਲਣਾ ਹਜੂਰ ਸਾਹਿਬ। ਸੋ ਇੰਨਾ ਹਾਰ ਸ਼ਿੰਗਾਰ ਕਰਦੇ ਆ ਨਾ ਇਸ ਘੋੜੇ ਤੇ। ਸੋ ਇਹ
ਮੇਰੇ ਫੋਟੋ ਵੱਲ ਜ਼ੂਮ ਕਰ।
ਸੋ ਮੰਨਣਾ ਹੈ ਕਿ ਇਸ ਘੋੜੇ ਤੇ ਗੁਰੂ ਗੋਬਿੰਦ ਸਿੰਘ ਜੀ ਅੱਜ ਵੀ ਹਨਾ ਵੀਰੇ ਬਿਰਾਜਮਾਨ ਆ ਅੱਜ ਵੀ।
ਬਿਰਾਜਮਾਨ ਆ। ਹਾਂਜੀ, ਹਜ਼ੂਰ ਸਾਹਿਬ 'ਚ ਜਿੰਨੇ ਵੀ ਮਹੱਲੇ ਨਿਕਲਦੇ ਆ ਜਾਂ ਜਿੰਨੇ ਵੀ ਨਗਰ ਕੀਰਤਨ ਹੁੰਦੇ ਆ, ਸਾਲ 'ਚ ਕਈ ਮਹੱਲੇ ਨਿਕਲਦੇ ਆ ਤੇ ਕਈ ਨਗਰ ਕੀਰਤਨ ਹੁੰਦੇ ਆ। ਉਸ ਟਾਈਮ ਇਹਨਾਂ ਨੂੰ ਪੂਰਾ ਹਾਰ ਸ਼ਿੰਗਾਰ ਸ਼ਿੰਗਾਰ ਕੇ ਸੋਨੇ ਦੀ ਕਾਠੀ ਪਹਿਨਾ ਕੇ ਸੋਨੇ ਦੀ ਕਾਠੀ ਪਹਿਨਾ ਕੇ ਤੇ ਇਹਨਾਂ ਨੂੰ ਤਿਆਰ ਬਰ ਤਿਆਰ ਕਰਕੇ ਨਗਰ ਕੀਰਤਨ ਦੇ ਵਿੱਚ ਮਹੱਲਿਆਂ ਦੇ ਵਿੱਚ ਲੈ ਕੇ ਜਾਇਆ ਜਾਂਦਾ ਜੀ।
ਸੋਨੇ ਦੀ ਕਾਠੀ ਪਾਈ ਜਾਂਦੀ ਆ ਬਾਬਾ ਅਨਮੋਲ ਸਿੰਘ ਜੀ ਤੇ। ਸੋ ਅੱਗੇ ਆ ਗਏ ਆ ਆ ਜਿਹੜੇ ਘੋੜੇ ਨੇ, ਇਹ ਪੰਜ ਪਿਆਰਿਆਂ ਦੇ ਨਾਂ ਤੋਂ ਘੋੜੇ ਨੇ। ਸੋ ਪਹਿਲੇ ਪਹਿਲੇ ਘੋੜੇ ਦਾ ਨਾਂ ਹੈਗਾ ਪਵਨ।
ਹਾਂਜੀ,
ਸਾਰੇ ਜਾਣੇ ਕਰੋ ਦਰਸ਼ਨ ਜੀ।
ਇਹ ਨੁਕਰੇ ਜੇ। ਸੋ ਅੱਗੇ ਆ ਗਿਆ ਯੋਧਾ। ਲਓ ਜੀ, ਚੌਦਾਂ ਕਿੰਨੇ ਹਨਾ ਵੀਰੇ, ਕਿਵੇਂ ਲਸ਼ਕਾਂ ਮਾਰ ਰਹੇ ਆ ਯਾਰ। ਇਹ ਇੱਥੋਂ ਦੇ ਮੇਨ ਮੇਨ ਘੋੜੇ ਨੇ। ਵਾਹਿਗੁਰੂ ਵਾਹਿਗੁਰੂ, ਦੇਖੋ ਕਰੋ ਦਰਸ਼ਨ ਸਾਰੇ ਜਾਣੇ। ਆ ਅੱਗੇ ਆ ਗਿਆ ਜੀ ਦਿਲਸ਼ੇਰ। ਇਹ ਪੰਜ ਪਿਆਰਿਆਂ ਦੇ ਨਾਂ ਤੋਂ ਘੋੜੇ ਨੇ ਆਪਣੇ ਅੱਗੇ ਪੰਜ ਘੋੜੇ ਨੇ। ਸੋ ਇਹ ਪੰਜ ਪਿਆਰਿਆਂ ਤੋਂ। ਸੋ ਅੱਗੇ ਆ ਗਿਆ ਨਿਹਾਲ। ਨਿਹਾਲ ਘੋੜੇ ਦੇ ਦਰਸ਼ਨ ਕਰੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਅੱਗੇ ਆ ਗਏ ਜੀ ਜੈ ਮੰਗਲ ਜੀ। ਸੋ ਇਹ ਇੱਥੋਂ ਦੇ ਮੇਨ ਘੋੜੇ ਨੇ ਬਾਬਾ ਅਨਮੋਲ ਸਿੰਘ ਜੀ ਤੇ ਆ ਪੰਜ ਘੋੜੇ ਪੰਜ ਪਿਆਰਿਆਂ ਦੇ ਨਾਂ ਤੋਂ ਨੇ। ਬਾਕੀ ਜਿਹੜੇ ਇੱਧਰ ਉਂਝ ਟੋਟਲ ਘੋੜੇ ਹੈਗੇ ਅਠਾਹਠ, ਹਾਰਡ ਘੋੜੇ ਨੇ।
ਹਾਂਜੀ,
ਸੋ ਇਹ ਜਿਵੇਂ ਕਿਤੋਂ ਖਰੀਦ ਲੈਂਦੇ ਆ ਜਾਂ ਕੋਈ ਇੱਥੇ ਦਾਨ ਕਰ ਜਾਂਦਾ ਹਨਾ ਘੋੜੇ।
ਦਾਨ ਕਰ ਦਿੰਦੇ ਆ। ਹਾਂਜੀ ਹਾਂਜੀ
ਸੋ ਇਹ ਉਹ ਜਿਹੜੇ ਘੋੜੇ ਨੇ। ਸੋ ਇਹਨਾਂ ਦੇ ਵੀ ਇੱਕ ਵਾਰੀ ਤੁਸੀਂ ਦਰਸ਼ਨ ਕਰ ਲਓ, ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਉਣ। ਪਰ ਯਾਰ ਉਹ ਕਿੱਡੀ ਵਧੀਆ ਗੱਲ ਆ, ਬਾਬਾ ਅਨਮੋਲ ਸਿੰਘ ਜੀ ਘੋੜਾ ਹਨਾ, ਉਹਨਾਂ ਨੇ ਦਰਸ਼ਨ ਦਿੱਤੇ ਇੱਧਰ ਨੂੰ ਮੂੰਹ ਕਰਕੇ।
ਹੂੰ
ਹਾਂਜੀ
ਉਹ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਆ, ਸੋ ਬੜੀ ਵੱਡੀ ਗੱਲ ਆ ਹਨਾ, ਉਹਨਾਂ ਨੇ ਆਪ ਇੱਧਰ ਨੂੰ ਹੋ ਕੇ ਦਰਸ਼ਨ ਦਿੱਤੇ।
ਹਾਂਜੀ, ਉਹਨਾਂ ਦੀ ਬਹੁਤ ਵੱਡੀ ਗੱਲ, ਦਰਸ਼ਨ ਦਿੱਤੇ ਆ। ਹਾਂਜੀ, ਬਿਲਕੁਲ ਬਿਲਕੁਲ।
ਆਪਾਂ ਕਰਮ ਵਾਲੇ ਆ। ਸੋ ਇੱਧਰ ਬਾਕੀ ਸਾਰੇ ਘੋੜੇ ਇੱਧਰ ਨੂੰ।
ਹੁਣ ਅੱਗੇ ਜੀ ਨਗਾੜੇ ਵਾਲੇ ਘੋੜੇ ਆਣਗੇ ਜੀ।
ਕਿਹੜੇ?
ਨਗਾੜੇ ਵਾਲੇ, ਜਿਸ ਟਾਈਮ ਨਗਾੜਾ ਰੱਖ ਕੇ ਤੇ ਹਰ ਘੋੜੇ ਮਤਲਬ ਪਰ ਚੱਲਦੇ ਆ ਮਹੱਲਿਆਂ 'ਚ ਨਗਰ ਕੀਰਤਨ
ਜਿਨ੍ਹਾਂ ਦੇ ਉੱਤੇ ਨਗਾਰਾ ਭਾਈ।
ਅੱਛਾ,
ਆ, ਨਗਾੜੇ ਵਾਲੇ ਘੋੜੇ ਹੋ ਗਏ।
ਇੱਕ ਆਹ ਤੇ ਇੱਕ ਹੋਰ
ਕਾਰ ਬਣ
ਹਾਂਜੀ, ਆ ਇੱਧਰ ਆਲੇ ਇੱਧਰ ਨਾਮ ਲਾ ਤੇ ਇਹਨਾਂ ਨੇ ਸੀਗੇ ਨਾਮ।
ਕਾਲਾ।
ਇੱਧਰ ਰਾਜੂ।
ਹਾਂਜੀ, ਇਹ ਮੈਨੂੰ ਤਾਂ ਵਿੱਚ ਆ ਫਿਰ ਨਗਾੜੇ ਵਾਲਾ ਘੋੜਾ ਜੀ ਰਾਜੂ,
ਲਓ ਜੀ,
ਆ ਜੀ ਸਵਾ,
ਆਵੇ ਉੱਪਰ ਪ੍ਰੋਪਰ ਲਿਖ ਕੇ ਲਾਇਆ ਹੋਇਆ ਕਿ ਕਿਹੜਾ ਘੋੜਾ ਹੈ। ਨਗਾਰੇ ਸਵਾ
ਆ ਮਾਧਵ।
ਮਾਧਵ ਦੇ ਕਰੋ ਦਰਸ਼ਨ ਜੀ।
ਆਓ ਜੀ ਤੁਹਾਨੂੰ ਗੱਭਰੂ ਨਾਲ ਮਿਲਾਈਏ, ਨਗਾੜੇ ਵਾਲਾ ਘੋੜਾ, ਘੋੜੇ ਦਾ ਨਾਮ ਗੱਭਰੂ।
ਆਓ ਜੀ ਗੱਭਰੂ ਜੀ।
ਤੇ ਲਾ
ਆ ਹੈ
ਯਾਰ ਉਹ
ਇੱਕ ਪੰਜ ਪਿਆਰਾਂ ਵਾਲਾ ਆਖਰੀ ਘੋੜਾ ਜੀ, ਜੋ ਜਿਹੜਾ ਉਧਰ ਨਹੀਂ ਸੀਗਾ, ਉਹਨਾਂ ਦਾ ਨਾਮ ਹੈ ਦਿਲਬਾਗ। ਕਰੋ ਦਰਸ਼ਨ ਜੀ।
ਬਸ ਜਿਹੜੇ ਪੰਜਾਂ ਪੈਣਾ ਦੂਜੇ।
ਉਹ ਜਿਹੜਾ ਪਰਲੀ ਸਾਈਡ ਘੋੜਾ ਹੈ, ਉਹ ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਹੈ, ਬਾਬਾ
ਹੂੰ
ਬਾਬਾ ਅਨਮੋਲ ਸਿੰਘ।
ਅਨਮੋਲ ਜੀ। ਤੇ ਬਾਕੀ ਆ ਜਿਹੜੇ ਆ ਗਏ ਆਪਣੇ ਇੱਧਰ ਨਾਰਮਲ ਘੋੜੇ ਨੇ ਜਿਹੜੇ ਇੱਧਰ, ਉਹੀ ਜਿਹੜੇ ਕੋਈ ਦਾਨ ਕਰ ਜਾਂਦਾ, ਭੇਟਾ ਚੜਾ ਜਾਂਦਾ ਗੁਰੂ ਘਰ। ਸੋ ਇਹ ਉਹ ਜਿਹੜੇ ਘੋੜੇ ਨੇ ਸਾਰੇ।
ਹੂੰ
ਲਓ ਜੀ, ਇੱਥੇ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਗੁਰੂ ਸਾਹਿਬਾਂ, ਜਿਹੜੇ ਗੁਰੂ ਸਾਹਿਬਾਂ ਦੇ ਘੋੜੇ ਸੀ ਉਹਨਾਂ ਬਾਰੇ। ਸੋ ਸਾਰਾ ਦੱਸਿਆ ਹੋਇਆ। ਸੋ ਇੱਕ ਵਾਰੀ ਚੰਗੀ ਤਰ੍ਹਾਂ ਇਹਨਾਂ ਨੂੰ ਪੜ੍ਹ ਲਓ ਤੁਸੀਂ। ਉਹ ਵੀ ਜੀ ਆਹ ਜਿਹੜਾ ਤਬੇਲਾ ਹੈ, ਇੱਥੇ ਘੋੜਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸੋ ਉਧਰ ਜਿਵੇਂ ਛਾਲਾਂ ਛੂਲਾਂ ਨਹੀਂ ਮਰਾਉਂਦੇ ਹੁੰਦੇ, ਉਹ ਵੇ ਢੇਰੀਆਂ ਢੂਰੀਆਂ ਬਣਾਈਆਂ ਹੁੰਦੀਆਂ ਪ੍ਰੋਪਰ, ਉਹ ਸਾਰੀ ਇੱਕ ਚੀਜ਼ ਬਣਾਈ ਹੋਈ ਹੈ, ਜਿਵੇਂ ਜਾਂ ਛੋਟੇ ਨੇ ਉਹਨਾਂ ਨੂੰ ਸਿਖਾਇਆ ਜਾਂਦਾ ਹੈ।
ਹਾਂਜੀ,
ਇੱਧਰ ਆ
ਬਾਕੀ ਉਧਰ।
ਬੋਲ।
ਲਓ ਜੀ, ਇਹ ਆ ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ। ਸੋ ਸਾਰੇ ਜਾਣੇ ਕਰੋ।
ਸੋ ਤੁਸੀਂ ਸਾਰਿਆਂ ਨੇ ਪਹਿਲਾਂ ਦਰਸ਼ਨ ਕੀਤੇ ਸੀ ਜਿਹੜੇ ਗੁਰਦੁਆਰਾ ਲੰਗਰ ਸਾਹਿਬ ਜੀ, ਜਿਹੜੇ ਉੱਥੇ ਬਾਬਾ ਜੀ ਨੇ, ਸੰਤਾਂ ਨੇ ਗਊਆਂ ਰੱਖੀਆਂ ਨੇ, ਮੱਝਾਂ ਰੱਖੀਆਂ ਨੇ ਤੇ ਘੋੜੇ ਰੱਖੇ ਨੇ। ਸੋ ਇਹ ਜਿਹੜੇ ਘੋੜੇ ਸੀ, ਇਹ ਇਤਿਹਾਸਿਕ ਘੋੜੇ ਨੇ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਨੇ, ਪੰਜ ਪਿਆਰਿਆਂ ਦੇ ਨੇ। ਸੋ ਜੇ ਇਹ ਵਾਲਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।